ਪੰਜਾਬ ਵਿਧਾਨ ਸਭਾ ਲਈ 4 ਫਰਵਰੀ ਨੂੰ VOTING ਹੋਣੀ ਹੈ। VOTING ਨਿਰਪੱਖ ਢੰਗ ਨਾਲ ਕਰਵਾਉਣ ਦੇ ਲਈ ਅਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਚੋਣ ਕਮਿਸ਼ਨ ਪੂਰੀ ਤਿਆਰੀ ਵਿੱਚ ਹੈ। ਮੰਗਲਵਾਰ ਨੂੰ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਵੀਕੇ ਸਿੰਘ ਨੇ ਪੰਜਾਬ ਅਤੇ ਗੁਆਂਢੀ ਸੂਬਿਆਂ ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਚੰਡੀਗੜ੍ਹ ਦੇ ਸੀਨੀਅਰ ਅਧਿਕਾਰੀਆਂ ਨਾਲ ਬੈਠਕ ਕੀਤੀ। ਚੋਣਾਂ ਤੋਂ ਪਹਿਲਾਂ ਦੇ 72 ਘੰਟਿਆਂ ਲਈ ਚੋਣ ਕਮਿਸ਼ਨ ਵੱਲੋਂ ਜਾਰੀ ਨਵੇਂ ਪ੍ਰੋਟੋਕੋਲ ਸੰਬੰਧੀ ਹਦਾਇਤਾਂ ਦਿੱਤੀਆਂ ਗਈਆਂ।
इसमें बेसिक ये था कि जो लास्ट जैसे जैसे इलेक्शन का टाइम नज़दीक आते जाता है ना, काफ़ी कुछ रोल एजेंसीज का बदल जाता है। तो जो लास्ट 72 our के लिए इस बार ना Election commission ने एक अलग प्रोटोकॉल जारी किया है, तो उसको उसकी पालना अच्छी तरीके से हो, उसके लिए सभी दूसरे स्टेटों को भी कुछ जिम्मेवारी दी गई है और वो भी उसके हिसाब से काम करेंगे जो हमारे इलेक्शन में सहयोग होगा उसका।
ਚੋਣ ਕਮਿਸ਼ਨ ਵੱਲੋਂ ਜਾਰੀ ਜਾਣਕਾਰੀ ਮੁਤਾਬਕ 2 ਫਰਵਰੀ ਸ਼ਾਮ 5 ਵਜੇ ਤੋਂ 4 ਫਰਵਰੀ ਸ਼ਾਮ ਤੱਕ ਸੂਬੇ ਅੰਦਰ ਸ਼ਰਾਬ ਦੀ ਵਿਕਰੀ ਤੇ ਰੋਕ ਰਹੇਗੀ। ਗੁਆਂਢੀ ਸੂਬਿਆਂ ਵਿੱਚ ਵੀ ਪੰਜਾਬ ਤੋਂ 3 ਕਿਲੋਮੀਟਰ ਦੇ ਦਾਇਰੇ 'ਚ ਸ਼ਰਾਬ ਨਹੀਂ ਵਿਕੇਗੀ। ਗੁਆਂਢੀ ਸੂਬਿਆਂ ਵਿੱਚ ਨੌਕਰੀ ਕਰਦੇ ਪੰਜਾਬ ਦੇ ਵੋਟਰਾਂ ਨੂੰ ਪੇਡ ਛੁੱਟੀ ਦਿੱਤੀ ਜਾਏਗੀ। ਅੰਤਰਰਾਜੀ ਸਰਹੱਦਾਂ ਤੇ ਦੋਹਰੀ ਚੈਕਿੰਗ ਹੋਏਗੀ। ਪੰਜਾਬ ਵਿੱਚ ਵੀ ਨਾਕੇ ਲੱਗਣਗੇ ਅਤੇ ਗੁਆਂਢੀ ਸੂਬਿਆਂ ਦੇ ਪੰਜਾਬ ਨਾਲ ਲੱਗਦੀ ਸਰਹੱਦ ਤੇ ਵੀ ਚੈਕਿੰਗ ਦੇ ਹੁਕਮ ਨੇ। ਕਿਸੇ ਵੀ ਵਾਹਨ ਨੂੰ ਬਿਨਾਂ ਚੈਕਿੰਗ ਨਾ ਲੰਘਣ ਦੇ ਹੁਕਮ ਨੇ। ਐਂਬੂਲੈਂਸਾਂ ਦੀ ਵੀ ਚੈਕਿੰਗ ਹੋਏਗੀ। ਫਲਾਈਂਗ ਸਕੁਐਡਸ ਜ਼ਿਆਦਾ ਦਿਸਣਗੀਆਂ। ਪੰਜਾਬ ਭਰ ਵਿੱਚ 4316 ਪੋਲਿੰਗ ਸਟੇਸ਼ਨ ਬਣਾਏ ਗਏ ਨੇ। 1036 ਥਾਵਾਂ ਤੇ VOTING ਦੀ ਵੀਡੀਓਗ੍ਰਾਫੀ ਹੋਏਗੀ। 531 ਥਾਵਾਂ ਤੇ VOTING ਦੀ ਫੋਟੋਗ੍ਰਾਫੀ ਹੋਏਗੀ। 9562 ਮਾਈਕਰੋ ਆਬਜ਼ਰਵਰ ਲਗਾਏ ਗਏ ਨੇ। ਪੰਜਾਬ ਪੁਲਿਸ ਦੇ ਨਾਲ-ਨਾਲ ਪੈਰਾਮਿਲਟਰੀ ਅਤੇ ਹੋਰ ਕੇਂਦਰੀ ਸੁਰੱਖਿਆ ਬਲ ਤਾਇਨਾਤ ਰਹਿਣਗੇ। ਚੋਣਾਂ ਦੇ ਮੱਦੇਨਜ਼ਰ 94% ਲਾਇਸੈਂਸੀ ਹਥਿਆਰ ਜਮ੍ਹਾਂ ਹੋਏ ਨੇ। ਚੋਣ ਜ਼ਾਬਤਾ ਲੱਗਣ ਤੋਂ ਬਾਅਦ ਕੈਸ਼ ਅਤੇ ਡਰੱਗਜ਼ ਨੂੰ ਮਿਲਾ ਕੇ 68 ਕਰੋੜ ਦੀ ਰਿਕਵਰੀ ਹੋਈ ਹੈ। ਪੇਡ ਨਿਊਜ਼ ਦੀਆਂ 64 ਸ਼ਿਕਾਇਤਾਂ ਸਾਹਮਣੇ ਆਈਆਂ ਨੇ। ਇਹਨਾਂ 'ਚੋਂ 34 ਸ਼ਿਕਾਇਤਾਂ 'ਚ ਪੇਡ ਨਿਊਜ਼ ਸਾਬਿਤ ਹੋਈ ਹੈ। ਚੋਣ ਕਮਿਸ਼ਨ ਸੂਬੇ ਦੇ ਸਾਰੇ ਵੋਟਰਾਂ ਨੂੰ ਵੋਟ ਦਾ ਅਧਿਕਾਰ ਇਸਤੇਮਾਲ ਕਰਨ ਲਈ ਜਾਗਰੂਕ ਵੀ ਕਰ ਰਿਹਾ ਹੈ।